ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਆ ਕਿ ਕੁਝ ਠੰਡਾ ਠੰਡਾ ਜਿਵੇਂ ਸ਼ਰਬਤ ਵਗੈਰਾ ਬਣਾਇਆ ਜਾਵੇ ਪੀਣ ਵਾਸਤੇ, ਜਿਵੇਂ ਅਸੀਂ ਘਰ ਦੇ ਵਿੱਚ ਵੀ ਬਣਾ ਕੇ ਪੀ ਸਕਦੇ ਹਾਂ ਗੰਨੇ ਦਾ ਰਸ। ਤੇ ਅੱਜ ਮੈਂ ਉਹੀ ਜਿਹੜਾ ਟਰਾਈ ਕਰਨ ਲੱਗੀ ਹਾਂ ਤੇ ਤੁਹਾਡੇ ਨਾਲ ਸਾਂਝਾ ਕਰਕੇ ਬਣਾਵਾਂਗੇ ਅਸੀਂ ਕਿ ਕਿਵੇਂ ਬਣਾਈਦਾ ਆ। ਤੇ ਜੇ ਅਗਰ ਤੁਹਾਨੂੰ ਵੀ ਕੁਝ ਇਹ ਤੋਂ ਬੈਟਰ ਪਤਾ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਤੇ ਹੁਣ ਅਸੀਂ ਲੈ ਲਿਆ ਹੋਇਆ ਜੀ ਮਿਕਸੀ ਦਾ ਜੱਗ। ਤੇ ਇਹਦੇ 'ਚ ਅਸੀਂ ਪਾ ਰਹੇ ਹਾਂ ਜੀ, ਮੇਰੇ ਕੋਲ ਐਕਚੁਅਲੀ ਗੁੜ ਨਹੀਂ ਸੀਗਾ ਤੇ ਮੈਂ ਪਾ ਰਹੀ ਹਾਂ ਸ਼ੱਕਰ। ਸ਼ੱਕਰ ਦੇ ਮੈਂ ਪਾ ਲਾਂਗੀ 4 ਚਮਚ, ਕਿਉਂਕਿ ਇਹਦੇ 'ਚ ਮਿੱਠਾ ਘੱਟ ਹੁੰਦਾ। ਤੇ ਅਸੀਂ ਪਾਵਾਂਗੇ ਫਰੈਸ਼ ਪੁਦੀਨਾ, ਸਾਡੇ ਘਰ ਦੇ ਬਾਹਰ ਲੱਗਾ ਹੋਇਆ ਆ ਤੇ ਮੈਂ ਲੈ ਕੇ ਆਈ ਸੀ ਤੋੜ ਕੇ, ਤੇ ਇਹਨੂੰ ਵਾਸ਼ ਕਰ ਲਿਆ ਹੋਇਆ ਆ। ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ, ਜੱਗ 'ਚ ਪਾ ਲਾਂਗੇ। ਮਿਕਸੀ ਦੇ ਜਾਰ 'ਚ ਬਣਾ ਸਕਦੇ ਤੁਸੀਂ, ਜੱਗ 'ਚ ਵੀ ਬਣਾ ਲਓ, ਐਵੇਂ ਜਾਰ 'ਚ ਵੀ ਬਣਾ ਲਓ, ਕੋਈ ਐਵੇਂ ਦਾ ਚੱਕਰ ਨਹੀਂ ਆ। ਪੁਦੀਨੇ ਦੇ ਨਾਲ ਹੀ ਸਾਰਾ ਟੇਸਟ ਜਿਹੜਾ ਆ ਜਾਣਾ। ਤੇ ਇਹ ਦੋ ਤਿੰਨ ਪੀਸ ਮੈਂ ਜਿਹੜੇ ਅਦਰਕ ਦੇ ਪਾਏ ਹੋਏ ਆ, ਤੇ ਵਿੱਚ ਅਸੀਂ ਛੋਟਾ ਜਿਹਾ ਇੱਕ ਨਿੰਬੂ ਨਿਚੋੜ ਰਹੇ ਆ। ਮੈਂ ਹੱਥ ਨਾਲ ਹੀ ਨਿਚੋੜਨਾ ਹੈ। ਤੇ ਹਾਂਜੀ, ਦੋ ਨਿੰਬੂ, ਇੱਕ ਨਿੰਬੂ ਸੌਰੀ, ਮੈਂ ਨਿਚੋੜ ਲਿਆ ਹੋਇਆ। ਹੁਣ ਇਹਦੇ 'ਚ ਪਾ ਦੂੰਗੀ ਮੈਂ ਆਈਸ ਕਿਊਬ। ਇਹ ਦੋ ਚਾਰ ਅਸੀਂ ਪਾ ਦੇਵਾਂਗੇ, ਜਿਹਦੇ ਨਾਲ ਕਿ ਇਹਦੇ 'ਚ ਚੰਗੀ ਤਰ੍ਹਾਂ ਪਾਣੀ ਜਿਹਾ ਹੋ ਜਾਵੇ ਤੇ ਇਹ ਗ੍ਰਾਈਂਡ ਹੋ ਜਾਏਗਾ। ਹੁਣ ਮੈਂ ਹਲਕਾ ਜਿਹਾ ਪਾਣੀ ਵੀ ਪਾ ਰਹੀ ਹਾਂ, ਚਿਲਡ ਵਾਟਰ ਪਾ ਰਹੀ। ਨਾਲ ਹੀ ਅਸੀਂ ਪਾ ਰਹੇ ਹਾਂ ਜੀ ਕਾਲਾ ਨਮਕ। ਤੇ ਹੁਣ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ। ਹਾਂਜੀ, ਹੁਣ ਮੈਂ ਇਹਨੂੰ ਦੇਖੋ ਜੀ ਗ੍ਰਾਈਂਡ ਕਰ ਲਿਆ ਹੋਇਆ, ਤੁਹਾਡੇ ਸਾਹਮਣੇ ਆ। ਤੇ ਅਸੀਂ ਹੁਣ ਇਹਨੂੰ ਛਾਣ ਲੈਣਾ ਆ ਜੱਗ ਦੇ ਵਿੱਚ। ਇਹਦੇ ਥੋੜਾ ਜਿਹਾ ਪਾਣੀ ਹੋਰ ਪਾ ਲਾਂਗੇ। ਅਸੀਂ ਹੁਣ ਇਹਦੇ 'ਚ ਐਵੇਂ ਛਾਣ ਲੈਣਾ। ਸਾਡਾ ਗੰਨੇ ਦਾ ਰਸ ਬਣ ਕੇ ਤਿਆਰ ਹੈ ਜੀ। ਹਾਂਜੀ, ਸਾਡਾ ਗੰਨੇ ਦਾ ਰਸ ਚਿਲਡ ਵਾਟਰ ਵਾਲਾ ਬਣ ਕੇ ਤਿਆਰ ਆ ਜੀ। ਤੇ ਅਸੀਂ ਵਿੱਚ ਆਈਸ ਕਿਊਬ ਪਾਈ ਸੀ ਐਂਡ ਚਿਲਡ ਵਾਟਰ ਪਾਇਆ ਸੀ। ਉਹਦੇ ਨਾਲ ਦੇਖੋ ਜੀ ਸੇਮ ਟੂ ਸੇਮ ਬਣਿਆ, ਤੁਸੀਂ ਦੇਖ ਸਕਦੇ ਹੋ। ਤੇ ਇੰਨਾ ਕੁ ਜ਼ਿਆਦਾ ਟੇਸਟੀ ਬਣਿਆ ਨਾ, ਚਲੋ ਤੁਹਾਡੇ ਸਾਹਮਣੇ ਅਸੀਂ ਸਰਵ ਕਰਦੇ ਹਾਂ।
ਅਸੀਂ ਢੱਕਣ ਲਾ ਕੇ ਪਾਵਾਂਗੇ ਕਿਉਂਕਿ ਵਿੱਚ ਇਹਦੇ ਆਈਸ ਆ ਤੇ ਉਹ ਵੀ ਆ ਜਾਏਗੀ। ਦੇਖੋ ਜੀ, ਲੱਗ ਰਿਹਾ ਨਾ ਕਿ ਗੰਨੇ ਦਾ ਰਸ ਹੀ ਲੈ ਕੇ ਆਏ ਹਾਂ ਅਸੀਂ। ਜੱਗ 'ਚ ਮੈਂ ਬਣਾ ਕੇ ਤੇ ਗਲਾਸ ਦੇ ਵਿੱਚ ਜਿਹੜਾ ਪਾ ਦਿੱਤਾ ਹੋਇਆ ਤੇ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਇਆ ਜੀ। ਹੁਣ ਅਸੀਂ ਇਹਨੂੰ ਕਰ ਦਾਂਗੇ ਗਾਰਨਿਸ਼ ਪੁਦੀਨੇ ਦੀਆਂ ਪੱਤੀਆਂ ਨਾਲ। ਬਹੁਤ ਹੀ ਪਿਆਰਾ ਸਾਡਾ ਬਣ ਕੇ ਗੰਨੇ ਦਾ ਰਸ ਰੈਡੀ ਹੋਇਆ। ਜ਼ਰੂਰਤ ਹੀ ਨਹੀਂ ਤੁਹਾਨੂੰ ਧੁੱਪ ਦੇ ਵਿੱਚ ਮਾਰਕੀਟ ਜਾ ਕੇ ਗੰਨੇ ਦਾ ਰਸ ਲੈ ਕੇ ਆਉਣ ਦੀ, ਤੁਸੀਂ ਖੁਦ ਘਰ ਦੇ ਵਿੱਚ ਬਣਾ ਸਕਦੇ ਹੋ। ਤੇ ਤੁਸੀਂ ਦੇਖੋ ਮੇਰੀ ਰੈਸਪੀ ਨੂੰ ਤੇ ਟਰਾਈ ਜ਼ਰੂਰ ਕਰਨਾ, ਬਣਾ ਕੇ ਜ਼ਰੂਰ ਦੇਖਿਆ ਕਰੋ। ਇਹ ਵੀ ਇੱਕ ਠੰਡਾ ਸ਼ਰਬਤ ਘਰ ਦਾ ਹੀ ਬਣ ਕੇ ਤਿਆਰ ਹੋਇਆ ਹੈ। ਤੇ ਤੁਹਾਨੂੰ ਕਿਵੇਂ ਦਾ ਲੱਗਿਆ? ਤੁਸੀਂ ਸ਼ੱਕਰ ਦੀ ਥਾਂ ਤੇ ਗੁੜ ਪਾ ਕੇ ਵੀ ਇਹਨੂੰ ਤਿਆਰ ਕਰ ਸਕਦੇ ਹੋ। ਤੇ ਬਹੁਤ ਹੀ ਵਧੀਆ ਜਿਹੜਾ ਸ਼ਰਬਤ ਠੰਡਾ ਠੰਡਾ ਬਣ ਕੇ ਤਿਆਰ ਹੋਇਆ। ਚਲੋ ਜੀ, ਅਸੀਂ ਤਾਂ ਹੁਣ ਪੀਂਦੇ ਆ ਤੇ ਤੁਸੀਂ ਵੀ ਕਰੋ ਟਰਾਈ, ਇੰਜੋਏ ਕਰੋ। ਮਿਲਦੇ ਨੈਕਸਟ ਵਲੌਗ ਨਾਲ। Thank you.